ਦੋਸਤੋ ਰਾਸ਼ਨ ਕਾਰਡ ਅਪਲਾਈ ਕਰਨ ਦੇ ਵਾਸਤੇ ਤੁਹਾਨੂੰ ਇਸ ਵੈਬਸਾਈਟ ਤੇ ਆਉਣਾ ਪਵੇਗਾ ਨੈਸ਼ਨਲ ਫੂਡ ਸਕਿਉਰਿਟੀ ਪੋਰਟਲ ਇਹ ਦੋਸਤੋ ਤੁਹਾਨੂੰ ਲਿੰਕ ਜਿਹੜੀ ਤੁਸੀਂ ਵੀਡੀਓ ਵਾਚ ਕਰ ਰਹੇ ਹੋ ਇਸ ਦੇ نیچے ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਵਾਈਡ ਕਰਾਇਆ ਹੋਇਆ ਹੈ ਫਿਰ ਦੋਸਤੋ ਜਦੋਂ ਤੁਸੀਂ ਲਿੰਕ ਨੂੰ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਇਹ ਇੰਟਰਫੇਸ ਆ ਜਾਏਗਾ ਫਿਰ ਦੋਸਤੋ ਤੁਸੀਂ ਇੱਥੇ ਲੈਫਟ ਸਾਈਡ ਦੇਖੋਗੇ ਰਾਈਟ ਸਾਈਡ ਤੁਹਾਨੂੰ ਇੱਕ ਸਾਈਨ ਇਨ ਰਜਿਸਟਰ ਦੀ অপਸ਼ਨ ਦਿਖਾਈ ਦੇ ਰਹੀ ਹੈ ਤੇ ਤੁਸੀਂ ਕਲਿੱਕ ਕਰੋਗੇ ਪਬਲਿਕ ਲੌਗ ਇਨ ਤੇ ਕਲਿੱਕ ਕਰ ਦੋਗੇ ਤੁਹਾਡੇ ਸਾਹਮਣੇ ਏਦਾਂ ਇੰਟਰਫੇਸ ਆ ਜਾਏਗਾ नीचे ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਆ ਰਿਹਾ ਹੈ ਸਾਈਨ ਇਨ ਵਿਦ ਆਧਾਰ OTP ਇੱਥੇ ਦੋਸਤੋ ਤੁਸੀਂ ਆਪਣਾ ਪਹਿਲਾ ਆਧਾਰ ਕਾਰਡ ਫਿਲ ਕਰੋਗੇ ਫਿਰ ਤੁਸੀਂ ਇਹ ਕੈਪਚਾ ਇੱਥੇ ਫਿਲ ਕਰੋਗੇ ਫਿਰ ਸੈਂਡ OTP ਜਿਹੜਾ ਤੁਸੀਂ ਦੇਖ ਰਹੇ ਹੋ ਜਨਰੇਟ OTP ਇੱਥੇ ਦੋਸਤੋ ਤੁਸੀਂ ਕਲਿੱਕ ਕਰ ਦੋਗੇ ਇਹਨਾਂ ਕੰਮ ਕਰਨ ਤੋਂ ਬਾਅਦ ਜਿਹੜਾ ਤੁਹਾਡਾ ਆਧਾਰ ਕਾਰਡ ਹੋਏਗਾ ਉਸ ਆਧਾਰ ਕਾਰਡ ਦੇ ਨਾਲ ਜਿਹੜਾ ਮੋਬਾਈਲ ਨੰਬਰ ਅਟੈਚ ਹੋਏਗਾ ਉਸ ਤੇ ਇੱਕ OTP ਭੇਜਿਆ ਜਾਏਗਾ ਫਿਰ ਉਹ OTP ਤੁਸੀਂ ਫਿਲ ਕਰਕੇ ਅੱਗੇ ਲੌਗਇਨ ਹੋ ਜਾਓਗੇ ਮੈਂ ਤੁਹਾਨੂੰ ਦੱਸਦਾ ਹਾਂ ਅੱਗੇ ਤੁਸੀਂ ਕਿੱਦਾਂ ਕਰਨਾ ਹੈ ਜਿਵੇਂ ਹੀ ਦੋਸਤੋ ਜਨਰੇਟ OTP ਤੇ ਆਪਾਂ ਕਲਿੱਕ ਕਰਾਂਗੇ ਤੁਸੀਂ ਉੱਪਰ ਦੇਖ ਰਹੇ ਹੋ OTP sent successfully to your mobile number link with approved aadhar card ਪ੍ਰੋਵਾਈਡ ਕਰਾ ਦਿੱਤਾ ਗਿਆ ਹੈ ਹੁਣ ਤੁਸੀਂ ਥੱਲੇ ਦੇਖ ਰਹੇ ਹੋ ਆਪਾਂ ਇੱਥੇ ਆਪਣਾ OTP ਦਰਜ ਕਰ ਦਿੱਤਾ ਫਿਰ ਤੁਸੀਂ ਇੱਥੇ use OTP ਤੇ ਸਿੰਪਲੀ ਕਲਿੱਕ ਕਰ ਦੋਗੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਸੀਂ ਇੱਥੇ ਲੌਗਇਨ ਹੋ ਜਾਓਗੇ ਨਵੇਂ ਪੈਨਲ ਦੇ ਵਿੱਚ ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖੋਗੇ ਤੁਹਾਡੇ ਸਾਹਮਣੇ ਡਾਟਾ ਆ ਰਿਹਾ ਹੈ ਇਸ ਤੋਂ ਬਾਅਦ ਤੁਹਾਡਾ ਨਾਮ ਤੁਹਾਡੇ ਸਾਹਮਣੇ ਸ਼ੋਅ ਹੋ ਜਾਵੇਗਾ ਇਹ ਤੋਂ ਜੇਕਰ ਤੁਹਾਡਾ ਪਹਿਲਾ ਰਾਸ਼ਨ ਕਾਰਡ ਬਣਿਆ ਹੋਇਆ ਹੈ ਉਹ ਤੁਸੀਂ ਮਾਈ ਰਾਸ਼ਨ ਕਾਰਡ ਡਿਟੇਲ ਤੇ ਜਾ ਕੇ ਤੁਸੀਂ ਆਪਣਾ ਰਾਸ਼ਨ ਕਾਰਡ ਵੀ ਇੱਥੇ ਫੋਟੋ ਵਾਲਾ ਡਾਊਨਲੋਡ ਕਰ ਸਕਦੇ ਹੋ ਸਿੰਪਲੀ ਦੋਸਤੋ ਤੁਸੀਂ ਉੱਪਰ ਦੇਖ ਰਹੇ ਹੋ ਤਿੰਨ ਲਾਈਨਾਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ ਇੱਥੇ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੱਥੇ ਰਾਸ਼ਨ ਕਾਰਡ ਅਪਲਾਈ ਕਰਨ ਦੇ ਵਿੱਚ ਤੇ ਆਪਸ਼ਨ ਆ ਜਾਏਗੀ ਤੁਸੀਂ ਦੇਖੋਗੇ ਕਾਮਨ ਰਜਿਸਟ੍ਰੇਸ਼ਨ ਫੈਸਿਲਿਟੀ ਤੇ ਤੁਸੀਂ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਇੱਥੇ ਰਾਸ਼ਨ ਕਾਰਡ ਅਪਲਾਈ ਕਰਨ ਦੀ ਆਪਸ਼ਨ ਆ ਖੁੱਲ ਜਾਣਗੀਆ ਜਿਵੇਂ ਕਿ ਦੋਸਤੋ ਆਪਾਂ ਇੱਥੇ ਕਲਿੱਕ ਕਰਾਂਗੇ ਤੁਸੀਂ ਦੇਖੋਗੇ ਨਿਊ ਰਜਿਸਟ੍ਰੇਸ਼ਨ ਰਜਿਸਟਰਡ ਸਟੇਟਸ ਯਾਨੀ ਕਿ ਤੁਸੀਂ ਇੱਥੋਂ ਆਪਣਾ ਰਜਿਸਟਰਡ ਸਟੇਟਸ ਵੀ ਚੈੱਕ ਕਰ ਸਕਦੇ ਹੋ ਜੇਕਰ ਤੁਸੀਂ ਅਪਲਾਈ ਕਰ ਲਿਆ ਉਸ ਤੋਂ ਬਾਅਦ ਗੈਟ ਆਰ ਸੀ ਡਿਟੇਲ ਆਰ ਸੀ ਦੀ ਡਿਟੇਲ ਵੀ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ ਨਿਊ ਰਜਿਸਟ੍ਰੇਸ਼ਨ ਤੇ ਆਪਾਂ ਕਲਿੱਕ ਕਰਦੇ ਹਾਂ ਜਿਵੇਂ ਹੀ ਦੋਸਤੋ ਆਪਾਂ ਨਿਊ ਰਜਿਸਟ੍ਰੇਸ਼ਨ ਤੇ ਆਪਾਂ ਕਲਿੱਕ ਕਰਦੇ ਹਾਂ ਤੁਹਾਡੇ ਸਾਹਮਣੇ ਸਟੇਟ ਸਿਲੈਕਟ ਕਰਨ ਲਈ ਆਪਸ਼ਨ ਆ ਰਹੀ ਹੈ ਜੋ ਵੀ ਸਟੇਟ ਹੈ ਉਹ ਤੁਸੀਂ ਸਿਲੇਕਟ ਕਰ ਲਓ ਉਸ ਤੋਂ ਬਾਅਦ ਸਬਮਿਟ ਤੇ ਕਲਿੱਕ ਕਰ ਦਿਓ ਇਹਨਾਂ ਕੰਮ ਕਰਨ ਤੋਂ ਬਾਅਦ ਜੇਕਰ ਦੋਸਤੋ ਵੀਡੀਓ ਚੰਗੀ ਲੱਗ ਰਹੀ ਹੈ ਲਾਈਕ ਜਰੂ ਕਰ ਦਿਓ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇੱਥੇ ਡਿਟੇਲ ਖੁੱਲ ਜਾਵੇਗੀ ਜਿੱਦਾਂ ਦੋਸਤੋ ਤੁਸੀਂ ਦੇਖ ਰਹੇ ਹੋ ਥੱਲੇ ਦੋਸਤੋ ਤੁਸੀਂ ਦੇਖੋਗੇ ਉਸ ਤੋਂ ਬਾਅਦ ਥੱਲੇ ਆ ਰਿਹਾ ਹੈ ਸਿਲੇਕਟ ਸਕੀਮ ਅੰਡਰ ਵਿਚ ਯੂਅਰ ਪੈਂਡ ਅਪਲਾਈ ਇੱਥੇ ਦੋਸਤੋ ਤੁਸੀਂ ਕਲਿੱਕ ਕਰ ਦੋਗੇ ਅਨਤੋਦਿਆ ਅੰਨਾ ਯੋਜਨਾ ਇੱਥੇ ਦੋਸਤੋ ਤੁਸੀਂ ਕਲਿੱਕ ਕਰ ਦੋਗੇ ਉਸ ਤੋਂ ਬਾਅਦ ਸਲੈਕਟ ਬਨ ਤੇ ਕਰੋਗੇ ਰਾਸ਼ਨ ਕਾਰਡ ਇੱਥੇ ਤੁਸੀਂ ਰਾਸ਼ਨ ਤੇ ਕਲਿੱਕ ਕਰ ਦੋਗੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡਾ ਨਾਮ ਜੋ ਵੀ ਤੁਹਾਡਾ ਨਾਮ ਹੈ ਉਹ ਤੁਸੀਂ ਫਿਲ ਕਰ ਦੋਗੇ ਲੋਕਲ ਲੈਂਗੁਏਜ ਵਿੱਚ ਆਪਣੇ ਆਪ ਆ ਜਾਏਗਾ ਜਿੱਦਾਂ ਪੰਜਾਬੀ ਦੇ ਵਿੱਚ ਉਸ ਤੋਂ ਬਾਅਦ ਜੈਂਡਰ ਕੀ ਹੈ ਮੇਲ ਹੈ ਫੀਮੇਲ ਹੈ ਧਿਆਨ ਤੁਸੀਂ ਇਹ ਰੱਖਣਾ ਹੈ ਜਿਸ ਦੇ ਨਾਮ ਤੇ ਤੁਸੀਂ ਰਾਸ਼ਨ ਕਾਰਡ ਅਪਲਾਈ ਕਰਨ ਜਾ ਰਹੇ ਹੋ ਤੁਸੀਂ ਲੇਡੀਜ਼ ਦਾ ਹੀ ਕਰਨਾ ਕਿਉਂਕਿ ਲੇਡੀਜ਼ ਨੂੰ ਜ਼ਿਆਦਾ ਬੈਨੀਫਿਟ ਹੁੰਦਾ ਹੈ ਉਸ ਤੋਂ ਬਾਅਦ ਤੁਸੀਂ ਉਹਨਾਂ ਦਾ ਡੇਟ ਆਫ ਬਰਥ ਫੁੱਲ ਕੰਪਲੀਟ ਲਿਖ ਦੋਗੇ ਫਿਰ ਦੋਸਤੋ ਤੁਸੀਂ ਮਾਤਾ ਦਾ ਨਾਮ ਲਿਖ ਦੋਗੇ ਫਿਰ ਲੋਕਲ ਲੈਂਗੁਏਜ ਦੇ ਵਿੱਚ ਆਪਣੇ ਆਪ ਆ ਜਾਏਗਾ ਫਾਦਰ ਨੇਮ ਲਿਖ ਦੋਗੇ ਮੈਟਰਸਟੇਟਸ ਜੇਕਰ ਮੈਰਿਡ ਹੈ ਤੁਸੀਂ ਇੱਥੇ ਮੈਰਿਡ ਲਿਖ ਦੋਗੇ ਡਿਵੋਰਸ ਹੈ ਡਿਵੋਰਸ ਕੰਰੈਂਟਲੀ ਮੈਰਿਡ ਯਾਨੀ ਕਿ ਕੰਰੈਂਟਲੀ ਮੈਰਿਡ ਹੈ ਉਸ ਤੋਂ ਬਾਅਦ ਤੁਸੀਂ ਦੇਖੋਗੇ ਸਪਸ ਨੇਮ ਦੇ ਵਿੱਚ ਹਸਬੰਦ ਦਾ ਨਾਮ ਆ ਜਾਏਗਾ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਲੋਕਲ ਲੈਂਗੁਏਜ ਚ ਆ ਜਾਏਗਾ ਉਸ ਤੋਂ ਬਾਅਦ ਤੁਸੀਂ ਆਪਣਾ ਮੋਬਾਈਲ ਨੰਬਰ ਫਿਲ ਕਰੋਗੇ ਉਸ ਤੋਂ ਬਾਅਦ ਈਮੇਲ ਫਿਲ ਕਰੋਗੇ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਡਿਟੇਲ ਜਰਨਲ ਇੱਥੇ ਤੁਸੀਂ ਦੇਖ ਰਹੇ ਹੋ ਤੁਹਾਨੂੰ ਇੱਥੇ ਜਿਹੜਾ ਕਿ ਹੋਵੇਗਾ ਵੋਟਰ ਆਈਡੀ ਦੀ ਇਪਸੀ ਨੰਬਰ ਤੁਹਾਨੂੰ ਫਿਲ ਕਰਨੀ ਪਵੇਗੀ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਨੈਸ਼ਨਲ ਪਪੂਲਰ ਰਜਿਸਟ੍ਰੇਸ਼ਨ ਨੰਬਰ ਜੇਕਰ ਤੁਹਾਡੇ ਕੋਲ ਹੈ ਤਾਂ ਫਿਲ ਕਰ ਦੋਗੇ ਨਹੀਂ ਤਾਂ ਇਹਨੂੰ ਛੱਡ ਦਿਓ ਉਸ ਤੋਂ ਬਾਅਦ ਦੇਖੋਗੇ ਇਜ਼ ਬੈਨੀਫਿਸ਼ੀਰੀ ਹੈਜ਼ ਮਿੰਰੇਗਾ ਜੇਕਰ ਤੁਹਾਡੇ ਕੋਲ ਮਿੰਰੇਗਾ ਦਾ ਕਾਰਡ ਹੈ ਤੁਸੀਂ ਟਿਕ ਕਰ ਦਿਓ ਉਸ ਤੋਂ ਬਾਅਦ ਇੱਥੇ ਮਿੰਰੇਗਾ ਦਾ ਨੰਬਰ ਫਿਲ ਕਰ ਦਿਓ ਉਸ ਤੋਂ ਬਾਅਦ ਜੇਕ ਨਹੀਂ ਹੈਗਾ ਤੁਸੀਂ ਇਹਨੂੰ ਛੱਡ ਦਿਓ ਉਸ ਤੋਂ ਬਾਅਦ ਦੋਸਤੋ ਤੁਸੀਂ ਦੇਖੋਗੇ ਥੱਲੇ ਆ ਰਿਹਾ ਹੈ ਆਧਾਰ ਕਟ ਆਪਸ਼ਨ ਫਿਲ ਕਰਨ ਦੀ ਐ ਤੇ ਦੋਸਤੋ ਤੁਸੀਂ ਆਪਣਾ ਆਧਾਰ ਕਟ ਰਿਕਰ ਹੈ ਇਹ ਤੁਸੀਂ ਫਿਲ ਕਰਨਾ ਪਵੇਗਾ ਉਸ ਤੋਂ ਬਾਅਦ ਤੁਸੀਂ ਥੱਲੇ ਦੇਖੋਗੇ ਆਊਟ ਕਪੇਸ਼ਨ ਆਊਟ ਕਪੇਸ਼ਨ ਜਾਨੀ ਕਿ ਕੰਮ ਕੀ ਕਰਦੇ ਹੋ ਐਗਰੀਕਲਚਰ ਦਾ ਕੰਮ ਕਰਦੇ ਹੋ ਲੇਬਰ ਦਾ ਕੰਮ ਕਰਦੇ ਹੋ ਬਾਰਬਰ ਦਾ ਜੋ ਵੀ ਤੁਹਾਡਾ ਕੰਮ ਰਿਹਾ ਹੈਗਾ ਬਿਜ਼ਨਸ ਕੁਕ ਜੋ ਵੀ ਹੈ ਤੁਹਾਡਾ ਉਹ ਤੁਸੀਂ ਇੱਥੇ ਸਿਲੈਕਟ ਕਰ ਲੋਗੇ ਐਨਿਊਅਲ ਇਨਕਮ ਕਿੰਨੀ ਹੈ ਐਨਿਊਅਲ ਇਨਕਮ ਤੁਸੀਂ 25000 ਤੱਕ ਹੀ ਰੱਖਣਾ ਜਿਆਦਾ ਨਾ ਕਰਨਾ ਜਾਂ ਫਿਰ 50000 ਤੋਂ ਥੱਲੇ ਥੱਲੇ ਰੱਖ ਲਿਓ ਤੁਹਾਨੂੰ ਬੈਨੀਫਿਟ ਜ਼ਿਆਦਾ ਮਿਲਣਗੇ ਉਸ ਤੋਂ ਬਾਅਦ 올ਡ ਆਰ ਸੀ ਇਹਨੂੰ ਤੁਸੀਂ ਛੱਡ ਦਿਓ ਉਸ ਤੋਂ ਬਾਅਦ ਤੁਸੀਂ ਦੇਖੋਗੇ ਕੰਸੈਂਟ ਕੰਸੈਂਟ ਆਪਣੇ ਆਪ ਰੀਡ ਹੋ ਜਾਵੇਗੀ ਜਦੋਂ ਦੋਸਤੋ ਤੁਸੀਂ ਇਹ ਸਾਰੀ ਡਿਟੇਲ ਨੂੰ ਫਿਲ ਕਰੋਗੇ ਫਿਰ ਸੇਵ ਐਂਡ ਕੰਟੀਨਿਊ ਤੇ ਤੁਸੀਂ ਕਲਿੱਕ ਕਰ ਦੋਗੇ ਹੁਣ ਦੋਸਤੋ ਇਸ ਤੋਂ ਬਾਅਦ ਤੁਸੀਂ ਨੈਕਸਟ ਪੇਜ ਤੁਹਾਡੇ ਸਾਹਮਣੇ ਆ ਜਾਏਗਾ ਪ੍ਰੈਜ਼ੈਂਟ ਡਿਸਟ੍ਰਿਕਟ ਇੱਥੇ ਤੁਸੀਂ ਦੇਖੋਗੇ ਜੋ ਵੀ ਤੁਹਾਡਾ ਪ੍ਰੈਜ਼ੈਂਟ ਡਿਸਟ੍ਰਿਕਟ ਹੋਏਗਾ ਉਹ ਤੁਸੀਂ ਇੱਥੇ ਚੂਜ਼ ਕਰ ਲਿਓ ਉਸ ਤੋਂ ਬਾਅਦ ਦੋਸਤੋ ਤਹਿਸੀਲ ਚੂਜ਼ ਕਰ ਲਿਓ ਜੋ ਵੀ ਤੁਹਾਡੀ ਤਹਿਸੀਲ ਰਹੇਗੀ ਉਸ ਤੋਂ ਬਾਅਦ ਦੋਸਤੋ ਤੁਹਾਡਾ ਵਿਲੇਜ ਆ ਜਾਏਗਾ ਜੋ ਵੀ ਤੁਹਾਡਾ ਵਿਲੇਜ ਰਹੇਗਾ ਉਹ ਤੁਸੀਂ ਇੱਥੇ ਸਿਲੈਕਟ ਕਰ ਲਿਓ ਅਤੇ ਹਾਊਸ ਨੰਬਰ ਜੋ ਵੀ ਦੋਸਤੋ ਤੁਹਾਡਾ ਹੋਏਗਾ ਉਹ ਤੁਸੀਂ ਇੱਥੇ ਐਦਾ ਲਿਖ ਲੋਗੇ ਇਹਨਾਂ ਕੰਮ ਕਰਨ ਤੋਂ ਬਾਅਦ ਦੋਸਤੋ ਤੁਸੀਂ ਜੋ ਵੀ ਤੁਹਾਡਾ ਲੈਂਡਮਾਰਕ ਰਹੇਗਾ ਲੋਕੇਲਟੀ ਰਹੇਗੀ ਉਹ ਤੁਸੀਂ ਇੱਥੇ ਲਿਖ ਲੋਗੇ ਐਡਰੈਸ ਫਿਲ ਕਰ ਲੋਗੇ ਇਸ ਤੋਂ ਬਾਅਦ پن نمبر یعنی کہ پن کوڈ لکھ کے تو جرا سیم ایڈرس ہے تا ایتھے پرماننٹ ایڈرس یس تے کلک کر دو گے تو ایڈرس سیم ہو جائے گا اس تو دوستو تڈے سامنے سیو اینڈ کنٹینیو دی کنٹیوپشن آئے گی یہ تو کلک کر دیو اس تو بعد دوستو آ رہا ہے ਐਡੀਸ਼ਨਲ ਇਨਫਾਰਮੇਸ਼ਨ ਥੱਲੇ ਤੁਸੀਂ ਚਲੇ ਜਾਓਗੇ ਇੱਥੇ ਆ ਰਿਹਾ ਹੈ ਕਾਸਟ ਜੋ ਵੀ ਤੁਹਾਡੀ ਕਾਸਟ ਰਹੇਗੀ ਜਰਨਲ ਅਦਰ ਬੈਕਵਰਡ ਕਲਾਸਿਸ ਸ਼ਡਿਊਲ ਕਾਸਟ ਐਸਸੀ ਜੋ ਵੀ ਦੋਸਤੋ ਤੁਹਾਡੀ ਰਹੇਗੀ ਉਹ ਤੁਸੀਂ ਇੱਥੇ ਸਿਲੈਕਟ ਕਰ ਲਿਓ ਹਾਊਸ ਟਾਈਪ ਇੱਥੇ ਦੋਸਤੋ ਥੱਲੇ ਆ ਰਿਹਾ ਹੈ ਓਨਰ ਕੱਚਾ ਮਕਾਨ ਯਾਨੀ ਕਿ ਓਨਰ ਕੱਚਾ ਹਾਊਸ ਜੇਕਰ ਦੋਸਤੋ ਤੁਹਾਡੇ ਕੋਲ ਪੱਕਾ ਹੈ ਤਾਂ ਉਹ ਤੁਸੀਂ ਪੱਕਾ ਲਿਖ ਲਿਓ ਜਿਵੇਂ ਵੀ ਦੋਸਤੋ ਤੁਹਾਡੇ ਕੋਲ ਮਕਾਨ ਹੈ ਤੁਸੀਂ ਰੈਂਟ ਤੇ ਰਹਿੰਦੇ ਹੋ ਤਾਂ ਰੈਂਟ ਤੇ ਕਰ ਲਿਓ ਜੋ ਵੀ ਦੋਸਤੋ ਰਹੇਗਾ ਤੁਸੀਂ ਉਹਦਾ ਬਣਾ ਲਿਓ ਉਸ ਤੋਂ ਬਾਅਦ ਦੋਸਤੋ ਕਾਸਟ ਸਰਟੀਫਿਕੇਟ ਜਿਹੜਾ ਕਿ ਤੁਸੀਂ ਇੱਥੇ ਅਪਲੋਡ ਕਰਨਾ ਪਵੇਗਾ ਅਤੇ ਤੁਸੀਂ ਕਾ ਸਰਟੀਫਿਕੇਟ ਚੂਜ਼ ਕਰੋਗੇ ਇਹ ਜਪੀਜੀ ਵਿੱਚ ਹੋਏਗਾ ਇਹ ਤੁਸੀਂ ਸਿਲੈਕਟ ਕਰ ਲਿਓ ਤੇ ਇੱਥੇ ਅਪਲੋਡ ਕਰ ਲਿਓ ਉਸ ਤੋਂ ਬਾਅਦ ਦੋਸਤੋ ਇਦਾਂ ਹੀ ਤੁਸੀਂ ਅੱਗੇ ਨੈਕਸਟ ਚਲੇ ਜਾਓ ਜੇਕਰ ਦੋਸਤੋ ਤੁਸੀਂ ਇਹ ਡਾਟਾ ਫਿਲ ਕਰਨਾ ਚਾਹੁੰਦੇ ਹੋ ਗੈਸ ਕਨੈਕਸ਼ਨ ਦਾ ਤਾਂ ਉਹ ਤੁਸੀਂ ਫਿਲ ਕਰ ਲੋਗੇ ਜੇਕਰ ਦੋਸਤੋ ਤੁਹਾਡੇ ਕੋਲ ਬੈਂਕ ਖਾਤਾ ਹੈ ਤਾਂ ਉਹ ਤੁਸੀਂ ਇੱਥੇ ਟਿਕ ਕਰਕੇ ਥੱਲੇ ਤੁਸੀਂ ਬੈਂਕ ਅਕਾਊਂਟ ਲਗਾ ਦੋਗੇ ਆਈਫਸੀ ਕੋਡ ਇਦਾਂ ਦੋਸਤੋ ਤੁਸੀਂ ਲਗਾ ਲੋਗੇ ਉਸ ਤੋਂ ਬਾਅਦ ਜੇਕਰ ਦੋਸਤੋ ਤੁਹਾਡਾ ਇਲੈਕਟ੍ਰਿਸਿਟੀ ਬਿੱਲ ਕਨੈਕਟ ਹੈ ਯਾਨੀ ਕਿ ਤੁਹਾਡੇ ਨਾਮ ਤੇ ਬਿੱਲ ਹੈ ਤਾਂ ਤੁਸੀਂ ਉਹ ਵੀ ਇੱਥੇ ਲਗਾ ਦੋਗੇ ਨਹੀਂ ਤਾਂ ਦੋਸਤੋ ਛੱਡ ਦੋਗੇ ਨਹੀਂ ਹੈਗਾ ਤਾਂ ਇਹਨਾਂ ਕੰਮ ਕਰਨ ਤੋਂ ਬਾਅਦ ਜੇਕਰ ਦੋਸਤੋ ਤੁਹਾਨੂੰ ਕੋਈ ਫਿਜੀਕਲ ਕੋਈ ਵਿਕਲੰਗਤਾ ਹੈ ਉਹ ਤੁਸੀਂ ਇੱਥੇ ਚੂਜ਼ ਕਰ ਲਿਓ ਜੀਡੀਵੀ ਤੁਹਾਡੀ ਰਹੇਗੀ ਨਹੀਂ ਹੈਗਾ ਤਾਂ ਇਹਨੂੰ ਲੋਡ ਨਹੀਂ ਹੈ ਉਹ ਇਸ ਤੋਂ ਬਾਅਦ ਦੋਸਤੋ ਥੱਲੇ ਤੁਸੀਂ ਚਲੇ ਜਾਓਗੇ ਇੱਥੇ ਆ ਰਿਹਾ ਹੈ ਇਨਲਿਸਟ ਟ੍ਰੇਲ ਇਹ ਵੀ ਦੋਸਤੋ ਤੁਹਾਨੂੰ ਦੇਣ ਦੀ ਲੋੜ ਨਹੀਂ ਹੈ ਉਸ ਤੋਂ ਬਾਅਦ ਦੋਸਤੋ ਥੱਲੇ ਤੁਸੀਂ ਚਲੇ ਜਾਓਗੇ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰ ਦੋਗੇ ਹੁਣ ਦੋਸਤੋ ਤੁਸੀਂ ਆਰ ਸੀ ਮੈਂਬਰ ਤੇ ਚਲੇ ਜਾਓਗੇ ਐਡੀਸ਼ਨਲ ਇਨਫੋਰਮੇਸ਼ਨ ਫਿਲ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਦਾਂ ਆਪਸ਼ਨ ਆ ਜਾਏਗੀ ਆਰ ਸੀ ਮਤਬਲ ਮੈਂਬਰ ਐਡ ਕਰਨਾ ਇੱਥੇ ਐਡ ਮੈਂਬਰ ਤੇ ਜਾਓਗੇ ਜੇਕਰ ਦੋਸਤੋ ਤੁਹਾਡੇ ਦੋ ਮੈਂਬਰ ਨੇ ਤਿੰਨ ਮੈਂਬਰ ਨੇ ਉਹ ਵੀ ਤੁਸੀਂ ਇਦਾਂ ਐਡ ਕਰ ਲੋਗੇ ਉਹਨਾਂ ਦੀ ਫੋਟੋ ਲਗਾਨੀ ਹੈ ਉਦਾਂ ਹੀ ਚੇਂਜ ਕਰ ਲਿਓ ਨੇਮ ਉਹਨਾਂ ਦਾ ਲਿਖ ਲਿਓ ਇੰਗਲਿਸ਼ ਵਿੱਚ ਫਿਰ ਤੁਹਾਡੇ ਜਿਹੜੀ ਵੀ ਸਟੇਟ ਦੀ ਲੈਂਗੁਏਜ ਰਹੇਗੀ ਉਹ ਲੈਂਗੁਏਜ ਲਿਖ ਲਿਓ ਐ ਤੇ ਜੈਂਡਰ ਚੂਜ਼ ਕਰ ਲਿਓ ਡੇਟ ਆਫ ਬਰਥ ਲਿਖ ਲਿਓ ਐ ਤੇ ਮਾਤਾ ਦਾ ਨਾਮ ਪਿਤਾ ਦਾ ਥੱਲੇ ਨੇਮ ਇਹਦਾ ਲਿਖ ਕੇ ਮੈਰਿਟ ਸਟੇਟਸ ਇਹਦਾ ਲਿਖ ਕੇ ਦੋਸਤੋ ਤੁਸੀਂ ਉਹ ਕਰ ਲਿਓ ਉਸ ਤੋਂ ਬਾਅਦ ਦੋਸਤੋ ਤੁਸੀਂ ਬੈਕ ਆ ਜਾਓਗੇ ਹੋਣ ਦੋਸਤੋ ਤੁਹਾਡੇ ਕੋਲ ਇੱਕ ਲਾਸਟ ਆਪਸ਼ਨ ਬਚ ਗਈ ਐਨ ਐਫ ਐਸ ਏ ਕ੍ਰਾਈਟੇਰੀਆ ਇਹ ਦੋਸਤੋ ਉਹ ਹੋਵੇਗਾ ਜਿਹੜਾ ਕਿ ਡੀਪੂ ਦਾ ਰਾਸ਼ਨ ਕਾਰਡ ਜਿੱਥੋਂ ਤੁਹਾਨੂੰ ਮਿਲਦਾ ਹੈ ਜਿੱਥੋਂ ਤੁਹਾਨੂੰ ਦਾਣੇ ਵਗੈਰਾ ਮਿਲਦੇ ਹਨ ਉਸ ਦਾ ਜਿਹੜਾ ਮੁੱਢ ਮੁਖੀ ਹੁੰਦਾ ਹੈ ਉਸ ਦਾ ਨਾਮ ਤੁਸੀਂ ਇੱਥੇ ਐਨ ਐਫ ਐਸ ਏ ਕ੍ਰਾਈਟੇਰੀਆ ਤੇ ਜਾ ਕੇ ਚੂਜ਼ ਕਰ ਲੋਗੇ ਤੁਹਾਡੇ ਵਿਲੇਜ ਦਾ ਨਾਮ ਆ ਜਾਏਗਾ ਤੁਹਾਡੇ گاؤں ਦਾ ਨਾਮ ਆ ਜਾਏਗਾ ਉੱਤੇ ਤੁਸੀਂ ਜਾ ਕੇ ਜੋ ਵੀ ਉਸ ਦਾ ਨਾਮ ਆ ਜਾਏਗਾ ਜਿਸ ਦੇ ਅੰਡਰ ਤੁਹਾਡਾ ਡੀਪੂ ਹੈ ਜਿੱਥੋਂ ਤੁਹਾਨੂੰ ਦਾਣੇ ਵਗੈਰਾ ਮਿਲਦੇ ਹਨ ਉਹ ਤੁਸੀਂ ਸਿਲੇਕਟ ਕਰਕੇ ਥੱਲੇ ਫਿਨਿਸ਼ ਆ ਜਾਏਗਾ ਫਿਨਿਸ਼ ਕਰ ਦਿਓ ਤੇ ਤੁਹਾਨੂੰ ਇੱਕ ਐਪਲੀਕੇਸ਼ਨ ਨੰਬਰ ਮਿਲ ਜਾਏਗਾ ਉਹ ਤੁਸੀਂ ਸਕਰੀਨ ਸ਼ਾਟ ਕਰਕੇ ਰੱਖ ਲਿਓ ਉਸ ਤੋਂ ਬਾਅਦ ਦੋਸਤੋ ਜਿਹੜਾ ਤੁਸੀਂ ਸਟੇਟਸ ਹੈ ਉਹ ਵੀ ਦੋਸਤੋ ਤੁਸੀਂ ਚੈੱਕ ਕਰ ਲਿਓ ਸਟੇਟਸ ਚੈੱਕ ਕਰਨ ਦੇ ਲਈ ਦੋਸਤੋ ਤੁਸੀਂ ਕੋਈ ਵੀ ਨਿਊ ਟੈਬ ਤੇ ਚਲੇ ਜਾਓ ਇੱਥੇ ਦੋਸਤੋ ਤੁਸੀਂ ਲਿਖੋਗੇ ਰਾਸ਼ਨ ਕਾਰਡ ਪੰਜਾਬ ਇਦਾਂ ਲਿਖ ਕੇ ਦੋਸਤੋ ਜੋ ਵੀ ਤੁਹਾਡਾ ਸਟੇਟ ਰਹੇਗਾ ਲਾਸਟ ਤੇ ਤੁਸੀਂ ਸਟੇਟ ਲਿਖਦੇ ਹੋ ਅਤੇ ਤੁਸੀਂ ਆ ਜਾਓਗੇ ਰਾਸ਼ਨ ਕਾਰਡ ਤੇ ਐਨ ਐਫ ਐਸ ਏ ਤੇ ਫਰਸਟ ਨੰਬਰ ਤੁਹਾਡੇ ਸਾਹਮਣੇ ਇਦਾਂ ਪੇਜ ਖੁੱਲ ਜਾਏਗਾ ਉਸ ਤੋਂ ਬਾਅਦ ਦੋਸਤੋ ਇੱਥੇ ਆ ਜਾਏਗਾ ਥੱਲੇ ਰਾਸ਼ਨ ਕਾਰਡ ਚੈੱਕ ਬਾਈ ਆਧਾਰ ਥੱਲੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਿਹਾ ਹੈ ਰਾਸ਼ਨ ਕਾਰਡ ਸਰਚ ਆਧਾਰ ਇਹਦੇ ਤੇ ਤੁਸੀਂ ਕਲਿੱਕ ਕਰੋਗੇ ਓਕੇ ਕਲਿੱਕ ਕਰ ਲਿਓ ਓਕੇ ਕਰਨ ਤੋਂ ਬਾਅਦ ਦੋਸਤੋ ਤੁਸੀਂ ਇੱਥੇ ਕੀ ਕਰੋਗੇ ਜੋ ਤੁਹਾਨੂੰ ਉੱਪਰ ਕੈਪਚਾ ਦਿਖਾਈ ਦੇ ਰਿਹਾ ਹੈ ਇਹ ਤੁਸੀਂ ਲਿਖ ਦੋਗੇ ਇਹ ਦੋਸਤੋ ਉੱਪਰ ਹੀ ਤੁਸੀਂ ਲਿਖਣਾ ਪਵੇਗਾ ਨੋ ਕੀ ਦੋਸਤੋ ਇਥੇ ਤੁਹਾਨੂੰ ਆਪਾਂ ਲਿਖ ਕੇ ਦਿਖਾਉਨੇ ਆ ਹਾਂ ਹੁਣ ਦੋਸਤੋ ਉੱਪਰ ਤੁਹਾਨੂੰ ਇਥੇ ਆਪਸ਼ਨ ਨਹੀਂ ਆ ਰਹੀ ਲੇਕਿਨ ਦੋਸਤੋ ਜਦੋਂ ਆਪਾਂ ਸਕਰੀਨ ਨੂੰ ਨੋਟੇਡਾ ਕਰਾਂਗੇ ਤਾਂ ਦੋਸਤੋ ਆਪਸ਼ਨ ਆ ਜਾਏਗੀ ਇਹ ਤੁਸੀਂ ਦੇਖ ਸਕਦੇ ਹੋ ਇਹਦਾ ਦੋਸਤੋ ਤੁਸੀਂ ਲਿਖ ਲਿਓ ਇਥੇ ਕੈਪਚਾ ਲਿਖਣ ਤੋਂ ਬਾਅਦ ਦੋਸਤੋ ਤੁਸੀਂ ਹੁਣ ਕੀ ਕਰੋਗੇ ਇੱਥੇ ਵੈਰੀਫਾਈ ਤੇ ਕਲਿੱਕ ਕਰੋਗੇ ਵੈਰੀਫਾਈ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਇੱਥੇ ਤੁਸੀਂ ਆਪਣਾ ਆਧਾਰ ਕਾਰਡ ਫਿਲ ਕਰੋਗੇ ਆਧਾਰ ਕਾਰਡ ਜੋ ਵੀ ਤੁਹਾਡਾ ਹੋਏਗਾ ਇੱਥੇ ਤੁਸੀਂ ਲਿਖ ਲਿਓ ਉਸ ਤੋਂ ਬਾਅਦ ਵਿਊ ਰਿਪੋਰਟ ਤੇ ਕਲਿੱਕ ਕਰੋਗੇ ਥੱਲੇ ਤੁਹਾਡਾ ਰਾਸ਼ਨ ਕਾਰਡ ਦਾ ਸਟੇਟਸ ਆ ਜਾਏਗਾ ਜੇਕਰ ਦੋਸਤੋ ਤੁਹਾਡਾ ਰਾਸ਼ਨ ਕਾਰਡ ਬਣ ਜਾਂਦਾ ਹੈ ਤਾਂ ਇੱਥੋਂ ਹੀ ਤੁਸੀਂ ਡਾਊਨਲੋਡ ਵੀ ਕਰ ਸਕਦੇ ਹੋ ਤੋ ਦੋਸਤੋ اے سی কা ਰਾਸ਼ਨ ਕਾਰਡ ਅਪਲਾਈ ਕਰਨ ਦਾ ਪ੍ਰੋਸੈਸ ਜੇਕਰ ਤੁਹਾਨੂੰ ਰਾਸ਼ਨ ਕਾਰਡ ਅਪਲਾਈ ਕਰਨ ਦੇ ਵਿੱਚ ਕੋਈ ਵੀ ਪ੍ਰੋਬਲਮ ਆਈ ਹੋਵੇ ਉਸ ਬਾਰੇ ਤੁਸੀਂ ਸਾਡੇ ਨਾਲ ਕਮੈਂਟ ਦੇ ਵਿੱਚ ਹੈਲਪ ਮੰਗ ਸਕਦੇ ਹੋ ਤੁਹਾਡੀ ਹੈਲਪ ਕਰ ਬੈਠੇ ਹੀ ਕਰ ਦਿੱਤੀ ਜਾਵੇਗੀ ਤਾਂ ਅੱਗੇ ਦੋਸਤੋ ਤੁਹਾਨੂੰ ਹੋਰ ਵੀ ਵੀਡੀਓ ਦੇਖਣ ਨੂੰ ਮਿਲਿਆ ਕਰਨ ਗਿਆ ਵੀਡੀਓ ਦੇਖਣ ਦੇ ਲਈ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਹੈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਜੈ ਹਿੰਦ ਦੋਸਤੋ